ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਕ੍ਰੌਪ ਕਿੰਗਸ ਅਤੇ ਇਹ ਆਪਣਾ ਸਾਵਾ ਦਾ ਪਝੱਤਰ ਸੌ ਇੱਕ। ਇਹ ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਬਣਾ ਰਹੇ ਹਾਂ ਵੀ ਬੀ ਐਲ ਬੀ ਦਾ ਪੱਕਾ ਹੱਲ। ਬੀ ਐਲ ਬੀ ਨੂੰ ਆ ਗਈ ਸੀਗੀ, ਜਿਵੇਂ ਤੁਸੀਂ ਉਹ ਦੇਖ ਸਕਦੇ ਹੋ ਇੱਧਰ ਉਹ ਲਾਲੀ ਜੀ ਹੈਗੀ ਹੈ ਨਾ ਖੰਭੇ ਦੀ ਸੇਧ ਨੂੰ, ਇਹ ਬੀ ਐਲ ਬੀ ਸਟਾਰਟ ਹੋ ਗਈ ਸੀਗੀ। ਜੇ ਤੁਹਾਨੂੰ ਮੈਂ ਹੋਰ ਧਿਆਨ ਨਾਲ ਦਿਖਾਵਾਂ ਤਾਂ ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਬੀ ਐਲ ਬੀ ਹੋ ਗਈ ਸੀ ਸਟਾਰਟ ਇਹਨੂੰ, ਜਿਵੇਂ ਆਹ ਦੇਖੋ। ਅਤੇ ਵੈਸੇ ਤਾਂ ਸਪਰੇਆਂ ਕਾਫੀ ਆਉਂਦੀਆਂ ਬੀ ਐਲ ਬੀ ਲਈ ਅਤੇ ਪਰ ਉਹਦਾ ਆਪਾਂ ਕੋਲ ਪੱਕਾ ਹੱਲ ਬੀ ਐਲ ਬੀ ਦਾ ਹੈ ਨਹੀਂ ਗਾ। ਜਿਹੜੀ ਹੁਣ ਤੁਹਾਨੂੰ ਮੈਂ ਅੱਜ ਸਪਰੇਅ ਦੱਸੂੰਗਾ, ਇਹ ਬੀ ਐਲ ਬੀ ਦਾ ਪੱਕਾ ਹੱਲ ਹੈ, ਕਿਉਂਕਿ ਇਹ ਬਿਮਾਰੀ ਹੈਗੀ ਹੈ ਬਹੁਤ ਭੈੜੀ ਅਤੇ ਨੁਕਸਾਨ ਕਰ ਦਿੰਦੀ ਹੈ ਜ਼ਿਆਦਾ। ਜਿਹੜੀ ਜੇ ਤਾਂ ਆਪਾਂ ਪਹਿਲਾਂ ਕੈਮੀਕਲ ਦੇ ਵਿੱਚ ਵੇਖੀਏ ਤਾਂ ਆਪਾਂ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਅੱਗੇ ਪਾਉਣੇ ਹੁੰਦੇ ਹਾਂ ਛੇ ਛੇ ਗ੍ਰਾਮ ਦੀਆਂ, ਉਹਦੇ ਨਾਲ ਕੋਈ ਖਾਸ ਫਰਕ ਨਹੀਂ ਪੈਂਦਾ, ਕਿਉਂਕਿ ਇੱਕ ਤਾਂ ਉਹ ਆਪਾਂ ਨੂੰ ਪਤਾ ਨਹੀਂ ਗਾ ਵੀ ਓਰੀਜਨਲ ਆਉਂਦੀ ਵੀ ਹੈ ਕਿ ਨਹੀਂ ਆਉਂਦੀ, ਠੀਕ ਹੈ, ਐਂਟੀਬਾਇਓਟਿਕ ਹੁੰਦੀਆਂ ਉਹ। ਇਹ ਵਾਇਰਸ ਦਾ ਰੋਗ ਹੈ ਜਿਹੜਾ ਬੀ ਐਲ ਬੀ ਹੈ। ਅਤੇ ਜਿਹੜੀ ਜਾਂ ਫਿਰ ਕਸੂਗਾ ਮਾਈਸਿਨ ਆਉਂਦੀ ਹੈਗੀ ਹੈ, ਮਿਕਸਚਰ ਆਉਂਦਾ ਕਈ ਕੰਪਨੀਆਂ ਦਾ, ਜਾਂ ਕੋਸਾਈਡ ਆਉਂਦੀ ਹੈ ਕੋਟੇਵਾ ਦੀ, ਬਲਾਈਟੋਕਸ ਆਉਂਦੀ ਹੈ ਮੇਰੇ ਖਿਆਲ ਸ਼ਾਇਦ ਟਾਟਾ ਦੀ ਜਾਂ ਸਮਥਿੰਗ ਕਿਸੇ ਹੋਰ ਕੰਪਨੀ ਦੀ ਆਉਂਦੀ ਹੋਊਗੀ, ਜਿਹਨੂੰ ਆਪਾਂ ਨੀਲਾ ਥੋਥਾ ਵੀ ਕਹਿ ਦਿੰਦੇ ਆ, ਅਤੇ ਹਾਈਡਰੋਕਲੋਰਾਈਡ ਹੁੰਦਾ ਉਹ 'ਚ। ਅਤੇ ਇਹ ਦਵਾਈਆਂ ਜਿਹੜੀਆਂ ਹੈਗੀਆਂ ਉਹ ਕਿਸੇ ਹੱਦ ਤੱਕ ਹੀ ਕੰਮ ਕਰਦੀਆਂ, ਵੀ ਜ਼ਿਆਦਾ ਉਹਨਾਂ ਦੇ ਵੀ ਜੇ ਬਿਮਾਰੀ ਆ ਜਾਵੇ ਤਾਂ ਹੋ ਸਕਦਾ ਵੀ ਉਹ ਕੰਮ ਨਾ ਕਰਨ, ਸੌ ਪਰਸੈਂਟ ਨਾ ਕਰਨ, ਥੋੜ੍ਹਾ ਬਹੁਤਾ ਬਚਾਅ ਹੋ ਜਾਵੇ। ਪਰ ਜੇ ਆਪਾਂ ਪੱਕਾ ਬਚਾਅ ਲੈਣਾ ਚਾਹੁੰਦੇ ਹਾਂ ਬੀ ਐਲ ਬੀ ਦਾ, ਜਿਵੇਂ ਆਪਣੇ ਖੇਤ ਦੇ ਵਿੱਚ ਆਪਾਂ ਨੂੰ ਸੌ ਪਰਸੈਂਟ ਰਿਜ਼ਲਟ ਮਿਲ ਗਿਆ, ਤਾਂ ਆਪਾਂ ਕਰਨੀ ਹੈਗੀ ਆ ਬੈਕਟ ਵਾਈਪ। ਬੈਕਟ ਵਾਈਪ ਜਿਹੜੀ ਹੈਗੀ ਆ ਉਹ ਆਈ ਪੀ ਐਲ ਦੀ ਹੈਗੀ ਆ, ਇਹ ਔਰਗੈਨਿਕ ਫੰਗੀਸਾਈਡ ਆ। ਇਹ ਬੇਸਿਕਲੀ ਇੱਕ ਫੰਗਸ ਹੀ ਹੁੰਦੀ ਹੈ। ਆਹ ਦੇਖੋ, ਆਹ ਪ੍ਰੋਬਲਮ ਆ ਗਈ ਸੀ। ਬੇਸਿਕਲੀ ਇੱਕ ਫੰਗਸ ਹੁੰਦੀ ਹੈ, ਤਾਂ ਉਹ ਫੰਗਸ ਜਿਹੜੀ ਹੈਗੀ ਆ ਉਹ ਇਹਨੂੰ ਖਤਮ ਕਰ ਦਿੰਦੀ ਆ ਬੀ ਐਲ ਬੀ ਦੀ ਬਿਮਾਰੀ ਨੂੰ। ਜਿੱਥੇ ਸੀਗਾ ਉੱਥੇ ਹੀ ਖੜ੍ਹ ਗਿਆ, ਉਦੋਂ ਅੱਗੇ ਇੱਕ ਬੂਟੇ ਨੂੰ ਵੀ ਨਹੀਂ ਹੋਇਆ। ਅੱਗੇ ਦੇਖੋ ਤੁਸੀਂ, ਖੇਤ ਜਮਾਂ ਸਾਫ਼ ਆ, ਇੱਥੇ ਹੀ ਸਟਾਰਟ ਹੋਇਆ ਸੀ, ਇੱਥੇ ਹੀ ਰੁਕ ਗਿਆ। ਸਾਰੇ ਆਪਾਂ ਮਾਰਤੀ ਸੀ ਘੇਰੇ ਲੋਟ ਸਾਰੇ ਪਾਸੇ, ਵੱਟਾਂ ਥੱਲੇ ਘਾਹ 'ਤੇ ਸਮਾਰ ਕੇ ਸਾਰੇ। ਇੱਥੇ ਆਪਾਂ ਇੱਕ ਅੱਡ ਡਰਮੀ ਐਕਸਟਰਾ ਲਵਾਤੀ ਸੀਗੀ ਬੱਥੇ 'ਤੇ ਜਿੱਥੇ ਬਿਮਾਰੀ ਜ਼ਿਆਦਾ ਸੀ, ਅਤੇ ਉਸ ਤੋਂ ਬਾਅਦ ਆਪਾਂ ਨੂੰ ਬਹੁਤ ਸੋਹਣਾ ਇਹਦਾ ਬਚਾਅ ਹੋ ਗਿਆ। ਬਿਮਾਰੀ ਇਹ ਕਾਫੀ ਖਤਰਨਾਕ ਦੱਸੀ ਜਾਂਦੀ ਹੈ ਵੀ ਕਾਫੀ ਨੁਕਸਾਨ ਕਰ ਦਿੰਦੀ ਹੈ, ਅਤੇ ਇਹ ਮੀਂਹ 'ਚ ਜਦੋਂ ਹੁੰਮਸ ਜ਼ਿਆਦਾ ਹੋਵੇ, ਕਣੀਆਂ ਪਈਆਂ ਹੋਣ, ਗਿੱਲ ਗਿੱਲਾ ਜਿਹਾ ਮੌਸਮ ਹੋਵੇ, ਤਾਂ ਉਹਦੇ ਵਿੱਚ ਆ ਹੀ ਜਾਂਦੀ ਹੁੰਦੀ ਹੈ। ਤਾਂ ਤੁਸੀਂ ਬੈਕਟ ਵਾਈਪ ਕਰੋ, ਬਾਹਲੀ ਚੰਗੀ ਗੱਲ ਹੈ ਵੀ ਜੇ ਤੁਸੀਂ ਉਹਨੂੰ ਅੱਡ ਕਰ ਲਓ, ਕਿਉਂਕਿ ਉਹਦੇ ਉੱਤੇ ਦੁਕਾਨਾਂ ਵਾਲੇ ਤਾਂ ਕਹਿ ਦਿੰਦੇ ਵੀ ਵਿੱਚੇ ਪਾ ਕੇ ਕਰੀ ਲਓ, ਕੋਈ ਚੱਕਰ ਨਹੀਂ, ਪਰ ਮੈਂ ਤੁਹਾਨੂੰ ਰੈਕਮੈਂਡ ਕਰੂੰਗਾ ਵੀ ਉਹਨੂੰ ਅੱਡ ਕਰੋ, ਕਿਉਂਕਿ ਉਹਦੇ ਉੱਤੇ ਕੰਪਨੀ ਕਹਿੰਦੀ ਹੈ ਵੀ ਇਹਦੇ ਤੋਂ ਪਹਿਲਾਂ ਅਤੇ ਇਹਦੇ ਤੋਂ ਬਾਅਦ 'ਚ ਕੋਈ ਵੀ ਫੰਗੀਸਾਈਡ ਨਾ ਯੂਜ਼ ਕਰੋ, ਤਾਂ ਉਹ ਬੈਟਰ ਹੈ। ਆਪਾਂ ਨੂੰ ਕੰਪਨੀ ਦੇ ਹਿਸਾਬ ਨਾਲ ਚੱਲਣਾ ਚਾਹੀਦਾ ਕਿਉਂਕਿ ਉਹਨਾਂ ਦੀ ਰਿਸਰਚ ਹੈ। ਠੀਕ ਹੈ ਜੀ, ਤਾਂ ਵਿਕਟ ਵਾਈਪ ਤੁਸੀਂ ਕਰ ਸਕਦੇ ਹੋ BLB ਤੋਂ, ਪੱਕਾ ਹੱਲ ਆ, ਸੌ ਪਰਸੈਂਟ ਆਪਾਂ ਨੂੰ ਰਿਜ਼ਲਟ ਉਹਦਾ ਮਿਲਿਆ। ਅਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ।